ਮੈਂ Guru Dhall। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਨੂੰ ਫੋਲੋ ਕਰ ਸਕਦੇ ਹੋ ਜੀ ਇੰਸਟਾਗ੍ਰਾਮ ਤੇ ਇਸੇ ਨਾਂ ਤੇ ਜੀ।
ਅੱਜ ਤੁਹਾਨੂੰ ਲੈ ਕੇ ਚੱਲੇ ਆ ਜੀ ਕਿਲਾ ਅਨੰਦਗੜ੍ਹ ਸਾਹਿਬ। ਚਲੋ ਜੀ, ਦਰਸ਼ਨ ਕਰਾਉਂਦੇ ਆ ਜੀ ਸੰਗਤ ਜੀ। ਕਿਲਾ ਅਨੰਦਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿੱਚ ਜੀ।
ਲਓ ਜੀ ਆਨੰਦਗੜ੍ਹ ਸਾਹਿਬ,
ਵਾਹਿਗੁਰੂ ਜੀ। ਸੀੜੀਆਂ ਬਹੁਤ ਜ਼ਿਆਦਾ ਹੈ, ਤੁਸੀਂ ਸੱਕ ਥੱਕ ਵੀ ਸਕਦੇ ਹੋ ਚੜ੍ਹਨ ਤੇ, ਇਸ ਕਰਕੇ ਆਰਾਮ ਨਾਲ ਚੜ੍ਹਿਆ ਜੇ। ਜੋ ਵੀ ਸਾਡੀ ਕੋਈ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਵਧੀਆ ਜਿਹਾ ਜ਼ਰੂਰ ਕਰਿਆ ਕਰੋ ਔਰ ਸਾਡੇ ਇੰਸਟਾਗ੍ਰਾਮ ਨੂੰ ਵੀ ਫੋਲੋ ਕਰੋ, ਇਸੇ ਨਾਂ 'ਤੇ ਹੈ, Guru Dhall ਦੇ ਨਾਂ 'ਤੇ।
ਆਨੰਦਗੜ੍ਹ ਸਾਹਿਬ।
ਰੁਕੋ ਰੁਕੋ ਰੁਕੋ, ਹਲੇ ਹੋਰ ਪੌੜੀਆਂ ਵੀ ਨੇ,
ਲਓ ਜੀ ਆਨੰਦਗੜ੍ਹ ਸਾਹਿਬ, ਬਹੁਤ ਪੌੜੀਆਂ ਆਨੰਦਗੜ੍ਹ ਸਾਹਿਬ, ਬਹੁਤ ਉੱਚਾ ਗੁਰਦੁਆਰਾ।
ਕਿਉਂਕਿ ਸੀੜੀਆਂ ਬਹੁਤ ਜ਼ਿਆਦਾ ਸੀ, ਇਸ ਕਰਕੇ ਬਹੁਤ ਜ਼ਿਆਦਾ ਸਾਹ ਚੜ੍ਹ ਰਿਹਾ ਸੀ। ਸਵੇਰੇ ਸੱਤ ਵਜੇ ਦੇ ਨਿਕਲੇ ਹੋਏ ਸੀ, ਕੁਛ ਵੀ ਨਹੀਂ ਖਾਧਾ ਉਸ ਦਿਨ, ਵੀਡੀਓ ਬਣਾ ਰਹੇ ਸੀ। ਵਾਹਿਗੁਰੂ ਜੀ। ਪਰ ਤੁਸੀਂ ਸ਼ੇਅਰ ਕਰਿਆ ਕਰੋ, ਤੁਸੀਂ ਸ਼ੇਅਰ ਨਹੀਂ ਕਰਦੇ, ਨਾ ਵੀਡੀਓ ਦੇਖਦੇ ਹੋ ਪੂਰੀ। ਸ਼ੇਅਰ ਕਰਿਆ ਕਰੋ ਕਿਰਪਾ ਕਰਕੇ, ਬੇਨਤੀ ਹੈ ਵਾਹਿਗੁਰੂ ਜੀ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਤੇ, ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਘਰ ਦੀ ਤੇਰੀ ਚੀਜ਼ ਹੈ ਘਰੇ ਹੀ।
ਉਹ ਜੀ ਉੱਪਰ ਆ ਗਏ ਆਪਾਂ ਤੇ ਅਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ, ਅਨੰਦਗੜ੍ਹ ਸਾਹਿਬ।
ਲਓ ਜੀ ਆਨੰਦਗੜ੍ਹ ਸਾਹਿਬ, ਵਾਹਿਗੁਰੂ ਜੀ। ਸਾਹ ਚੜ ਗਿਆ, ਸੁੱਤੇ ਆਂਦੇ ਆਂਦੇ ਸਾਹ ਹੋਰ ਚੜ ਗਿਆ ਯਾਰ। ਲਓ ਜੀ ਦਰਸ਼ਨ ਕਰੋ ਜੀ ਆਨੰਦਗੜ੍ਹ ਸਾਹਿਬ।
ਇਹ ਗੁਰਦੁਆਰੇ ਆਇਆ ਸੀ ਨਾ ਹੁਣੇ।
ਵਾਹਿਗੁਰੂ ਜੀ, ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਗੁਰਦੁਆਰਾ ਸ਼ਹੀਦੀ ਬਾਗ ਹੈ, ਇਹ ਵੀ ਅਨੰਦਪੁਰ ਸਾਹਿਬ 'ਚ ਹੈਗਾ। ਵੀਡੀਓ ਆਈ ਹੋਈ ਹੈ, ਜਾ ਕੇ ਜ਼ਰੂਰ ਦੇਖਿਆ ਜੇ। ਇਹ ਸਾਹਮਣੇ ਹੀ ਹੈ ਬਿਲਕੁਲ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਮਿਹਰ ਕਰਿਓ ਮਹਾਰਾਜ।
ਜਦੋਂ ਜਾਓਗੇ ਇੱਥੇ ਵੀ ਜ਼ਰੂਰ ਦਰਸ਼ਨ ਕਰਿਆ ਜੇ।
ਵੀਕਨੈਸ ਹੋ ਰਹੀ ਹੈ ਬੜੀ ਬੋਡੀ 'ਚ।
ਆਨੰਦਗੜ੍ਹ ਕਿਲ੍ਹੇ ਦੇ ਬਿਲਕੁਲ ਆਹਮੋ ਸਾਹਮਣੇ ਗੇਟ ਨੇ ਇਹਨਾਂ ਦੇ।
ਉੱਪਰ ਤਾਂ ਜਾਂਦੇ ਗੁਰਦੁਆਰੇ ਗੁਰਦੁਆਰੇ ਆ ਇਹ, ਬਹੁਤ ਜ਼ਿਆਦਾ ਗੁਰਦੁਆਰੇ ਆਏ ਨੇ ਇੱਥੇ।
ਵਾਹਿਗੁਰੂ ਜੀ, ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ।
ਆ ਵੀ ਅੱਛਾ ਨਹੀਂ ਪਤਾ ਗੁਰਦੁਆਰੇ ਉੱਧਰ ਦਿਖ ਰਿਹਾ, ਦੂਸਰੇ ਪਾਸੇ ਸਾਰੇ ਗੁਰਦੁਆਰੇ ਇਹ ਹੋ ਜਾਣਾ ਥੋੜ੍ਹੇ ਜਿਹੇ।
ਗੋ ਕਿਲਾ ਸ੍ਰੀ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਣਾਇਆ ਗਿਆ ਸੀ। ਤਾਰਾ ਚਿੰਨ੍ਹ ਪੰਜ ਕਿਲ੍ਹਿਆਂ ਵਿੱਚੋਂ ਇੱਕ, ਭੰਗਾਣੀ ਦੀ ਲੜਾਈ ਜਿੱਤਣ ਤੋਂ ਬਾਅਦ, ਗੁਰੂ ਸਾਹਿਬ ਜੀ ਨੇ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਪੰਜ ਸੰਮਤ ਸਤਾਰਾਂ ਸੌ ਛਿਆਲੀ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ।
ਇਹ ਜੀ ਆਨੰਦਗੜ੍ਹ ਸਾਹਿਬ, ਇਹ ਹੈ ਜੀ ਆਨੰਦਗੜ੍ਹ। ਆ ਵੀ ਹਿਸਟਰੀ ਦੇਖ ਲਓ ਕਿੱਥੇ ਲੱਗੀ ਹੈ ਇਤਿਹਾਸ ਤੁਹਾਨੂੰ ਦੱਸਦੇ ਹਾਂ। ਬਹੁਤ ਜ਼ਿਆਦਾ ਗਰਮੀ ਹੈ, ਵੀਕਨੈਸ ਹੋ ਰਹੀ ਬੋਡੀ 'ਚ ਬਹੁਤ ਜ਼ਿਆਦਾ।
ਕਿਰਪਾ ਕਰਕੇ ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਪ੍ਰਾਚੀਨ ਥੌਲੀ ਸਾਹਿਬ ਜੀ ਵੇਖੋ। ਗੁਰੂ ਸਾਹਿਬ ਜੀ ਦੇ ਸਿੰਘਾਂ ਦੁਆਰਾ ਗੁਰੂ ਸਾਹਿਬ ਜੀ ਨੂੰ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਦੁਆਰਾ ਹਮਲਾ ਨਾ ਕਰਨ ਦੀ ਸਹੁੰ ਖਾਣ ਦੀ ਬੇਨਤੀ ਕਰਨ ਤੋਂ ਬਾਅਦ, ਗੁਰੂ ਸਾਹਿਬ ਜੀ ਨੇ ਕਿਲ੍ਹਾ ਖਾਲੀ ਕਰ ਦਿੱਤਾ ਅਤੇ ਸਾਰੇ ਸਿੰਘਾਂ ਨੂੰ ਚਮਕੌਰ ਸਾਹਿਬ ਜੀ ਭੇਜ ਦਿੱਤਾ।
ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜੀ।
ਉਹ ਸਾਹਿਬ ਆਨੰਦਗੜ੍ਹ ਦਾ ਕਿਲ੍ਹਾ ਮੇਰੇ ਹਿਸਾਬ ਨਾਲ।
ਵਾਹਿਗੁਰੂ ਜੀ, ਫਿਰ ਮਿਲਾਂਗੇ ਨਵੇਂ ਵੀਡੀਓ 'ਚ। ਤਦ ਤੱਕ ਲਈ ਤੁਹਾਨੂੰ ਬਾਏ ਬਾਏ ਸਾਰਿਆਂ ਨੂੰ।